ਸਤਿ ਸ੍ਰੀ ਅਕਾਲ ਬਾਈ ਜੀ, ਤੇ ਤੁਹਾਡਾ ਛੋਟਾ ਵੀਰ ਅੱਜ ਫਿਰ ਹਾਜ਼ਰ ਆ ਟਾਈਮ ਕੱਢ ਕੇ। ਤੇ ਅੱਜ ਸਾਡੇ ਕੋਲੇ ਕਈ ਦਿਨਾਂ ਤੋਂ ਲਗਾਤਾਰ ਬਾਰਿਸ਼ ਵੀ ਹੋ ਰਹੀ ਹੈ ਕੈਨੇਡਾ ਦੇ ਵਿੱਚ, ਤੇ ਤੁਹਾਨੂੰ ਪਤਾ ਬਾਰਿਸ਼ ਦੇ ਕਾਰਨ ਠੰਡ ਤਾਂ ਨਹੀਂ ਹੈਗੀ ਇੰਨੀ ਕੁਛ ਏਰੀਆ 'ਚ, ਪਰ ਡੇਲੀ ਬਾਰਿਸ਼ ਹੋ ਰਹੀ ਹੈ, ਅੱਜ ਥੋੜ੍ਹੀ ਜਿਹੀ ਰੁਕੀ ਹੋਈ ਆ। ਤੇ ਕਈ ਵੀਰਾਂ ਦੇ ਕਮੈਂਟ ਵੀ ਆਏ ਕਿ ਬਾਈ ਸਾਨੂੰ ਦੱਸੋ ਕੀ ਹਾਲਾਤ ਚੱਲ ਰਹੇ ਨੇ ਤੇ ਕਿੰਨੀ ਕੁ ਕਮਾਈ ਹੋਈ ਦੀ ਆ ਤੇ ਪੀ ਆਰ ਬਾਰੇ ਕੀ ਹਾਲ ਆ ਤੇ ਭਾਈ ਟਰੱਕਾਂ ਵਾਲਿਆਂ ਦਾ ਕੀ ਚੱਲ ਰਿਹਾ ਅੱਜ ਕੱਲ੍ਹ। ਤੇ ਉਹਦੇ ਉੱਤੇ ਇਹ ਆ ਬਾਈ ਜੀ, ਜਿਹੜੇ ਬਾਈ ਪਹਿਲਾਂ ਟਰੱਕ ਵਾਲੇ ਆਉਂਦੇ ਸੀ ਨਾ, ਟਰੱਕ ਦਾ ਵੈਸੇ ਹੀ ਤਿੰਨ ਸਾਲ ਦਾ ਵਰਕ ਪਰਮਿਟ ਲੱਗ ਜਾਂਦਾ ਸੀਗਾ ਜੇ ਕੋਈ ਐਲ ਐਮ I 'ਤੇ ਆਉਂਦਾ ਸੀਗਾ, ਤਿੰਨ ਸਾਲ ਦਾ ਵਰਕ ਪਰਮਿਟ ਹੋਇਆ ਤਾਂ, ਕਿਉਂਕਿ ਜਦੋਂ ਉਹਨੂੰ ਕੰਮ ਮਿਲਦਾ ਸੀ ਪਹਿਲਾਂ ਤਾਂ, ਕਿਉਂ ਕੰਮ ਦੀ ਟੈਨਸ਼ਨ ਕੋਈ ਨਹੀਂ ਸੀ, ਕੰਮ ਵਧੀਆ ਮਿਲ ਜਾਂਦਾ। ਕੰਮ ਮਿਲਣ ਸਾਰ ਹੀ ਉਹਨੂੰ ਵਧੀਆ ਪੇ ਹੁੰਦੀ ਸੀਗੀ। ਜਿਹੜੀ ਆਪਣੇ ਪਹਿਲਾਂ ਕਹਿੰਦੇ ਹੁੰਦੇ ਸੀ ਪੰਜਾਬ 'ਚ ਕਿਸੇ ਟਾਈਮਾਂ 'ਚ ਪੰਜ ਸੱਤ ਸਾਲ ਪਹਿਲਾਂ, ਦਸ ਅੱਠ ਸਾਲ ਪਹਿਲਾਂ, ਕਿ ਬੰਦਾ ਸਾਡਾ ਗਿਆ ਹੋਇਆ ਟਰੱਕ 'ਤੇ ਜੀ, ਤੇ ਟਰੱਕ 'ਤੇ ਗਿਆ ਤੇ ਗੱਲ ਇਹ ਆ ਵੀ ਸਾਡਾ ਬੰਦਾ ਕਮਾ ਲੈਂਦਾ ਛੇ ਸੱਤ ਲੱਖ ਛਾਪ ਲਾਂਦਾ, ਚਲੋ ਲੱਖ ਖਾ ਵੀ ਜਾਂਦਾ ਤਾਂ ਵੀ ਪੰਜ ਛੇ ਲੱਖ ਬਚ ਗਿਆ, ਤਾਂ ਰੁਪਈਏ ਰੁਪਈਆ ਐਂ ਛਾਪਦਾ ਜਿਵੇਂ ਮਸ਼ੀਨ ਲਾਈ ਹੁੰਦੀ ਆ। ਇਹ ਤਾਂ ਹੈਗੀ ਸੀ ਜੀ ਪਹਿਲਾਂ ਦੀ ਗੱਲ। ਤੇ ਹੁਣ ਕੀ ਹੋਇਆ? ਹੁਣ ਇਹ ਆ ਕਿ ਟਰੱਕ ਵਾਲੇ ਬਾਈ ਹੋਰੀ ਆਏ ਕੁਛ, ਜਿੱਦਾਂ ਕਿ ਕੁਛ ਏਰੀਆ 'ਚ, ਪ੍ਰੋਵਿੰਸਾਂ 'ਚ, ਜਿੱਦਾਂ ਆਪਣੇ ਕਹਿ ਦਿਓ ਸਟੇਟਾਂ 'ਚ, ਜਿਵੇਂ ਪੰਜਾਬ ਹਰਿਆਣਾ ਸਟੇਟ ਹੁੰਦੀ ਆ, ਉਰੇ ਵੀ ਸਟੇਟਾਂ ਨੇਗੀਆਂ। ਤੇ ਉਹ ਸਟੇਟਾਂ ਦੇ ਵਿੱਚ ਇਹ ਰੂਲ ਕਰਦੇ ਸੀ ਕਿ ਜਿੱਦਾਂ ਟੂਰਿਸਟ 'ਤੇ ਬੰਦਾ ਆਉਂਦਾ ਸਟੂਡੈਂਟ ਵੀਜ਼ਾ ਲਵਾ ਕੇ, ਤੇ ਉਹ ਸਟੂਡੈਂਟ ਵੀਜ਼ੇ 'ਤੇ ਇਹ ਹੁੰਦਾ ਸੀਗਾ ਵੀ ਬੰਦਾ ਸਟੂਡੈਂਟ ਵੀਜ਼ੇ 'ਤੇ, ਸੌਰੀ, ਟੂਰਿਸਟ ਵੀਜ਼ੇ 'ਤੇ ਟੂਰਿਸਟ ਵੀਜ਼ੇ 'ਤੇ ਆ ਗਿਆ ਜਿੱਦਾਂ ਕੋਈ ਮੁੰਡਾ ਥੋੜ੍ਹੇ ਪੈਸੇ ਲਾ ਕੇ, ਉਹ ਕੀ ਕਰਦਾ ਸੀਗਾ, ਇੱਥੇ ਹੈਗੀ ਆ ਪੰਜ ਸੱਤ ਹਜ਼ਾਰ ਡਾਲਰ ਫੀਸ ਸੀ ਅਲੱਗ-ਅਲੱਗ, ਜਿੱਦਾਂ ਅਲੱਗ ਸਟੇਟਾਂ ਦੇ ਵਿੱਚ ਸੀ ਅਲੱਗ-ਅਲੱਗ ਫੀਸ ਸੀਗੀ। ਉੱਥੇ ਬੰਦਾ ਜਦੋਂ ਟੂਰਿਸਟ 'ਤੇ ਆਇਆ ਸੀਗਾ ਤਾਂ ਟਰੱਕ ਦਾ ਹੈਵੀ ਲਾਇਸੈਂਸ ਅਪਲਾਈ ਕਰ ਸਕਦਾ ਸੀ। ਤਾਂ ਬਹੁਤ ਸਾਰੇ ਮੁੰਡਿਆਂ ਨੇ ਕੀ ਕੀਤਾ, ਜਦੋਂ ਟੂਰਿਸਟ 'ਤੇ ਆਏ ਸੀ, ਖੁੱਲ੍ਹ ਦਿੱਤੀ ਗੌਰਮੈਂਟ ਨੇ ਪਿਛਲੇ ਚਾਰ ਪੰਜ ਸਾਲਾਂ 'ਚ, ਤਾਂ ਮੁੰਡੇ ਟੂਰਿਸਟ 'ਤੇ ਆਏ, ਉਹਨਾਂ ਨੇ ਪਹਿਲਾਂ ਲਾਇਸੈਂਸ ਬਣਾਇਆ, ਲਾਇਸੈਂਸ ਬਣਾ ਕੇ ਐਲ ਐਮ I apply ਕੀਤੀ, ਚਲੋ ਪੈਸੇ ਦੇ ਲੈ ਕੇ। ਫਿਰ ਕੀ ਇਹ ਹੋਇਆ ਕਿ ਪਹਿਲਾਂ ਤਾਂ ਮੇਨ ਮੇਨ ਬੰਦਿਆਂ ਨੂੰ ਹੀ ਵੀਜ਼ਾ ਮਿਲਦਾ ਸੀਗਾ, ਤਾਂ ਕਰਕੇ ਉਰੇ ਟਰੱਕ ਡਰਾਈਵਰ ਘੱਟ ਸੀ, ਪੰਜ ਸੱਤ ਲੱਖ ਤਨਖਾਹ ਹੈਗੀ ਸੀਗੀ। ਤੇ ਹੁਣ ਜਦੋਂ ਮੇਰੇ ਵਰਗਾ ਜਣਾ ਖਣਾ ਉਰੇ ਆ ਕੇ ਬਈ, ਚਲੋ ਆਪਣਾ ਤਾਂ ਨਹੀਂ ਹੈਗਾ, ਵੈਸੇ ਐਗਜ਼ਾਮਪਲ ਦਿੰਦਾ ਜਣੇ, ਜਿੱਦਾਂ ਕਿ ਮੇਰੇ ਵਰਗਾ ਜਣਾ ਖਣਾ ਆ ਕੇ ਲਾਇਸੈਂਸ ਬਣਾਇਆ, ਲਾਇਸੈਂਸ ਬਣਾ ਕੇ ਐਲ ਐਮ I ਲੈਤੀ। ਹੁਣ ਜਿਹੜੇ ਟਰੱਕਾਂ ਵਾਲੇ ਸੀਗੇ, ਕੰਪਨੀਆਂ ਕਹਿ ਲਓ ਜਿਹਦੇ ਦੋ ਚਾਰ ਟਰੱਕ ਨੇ, ਉਰੇ ਕੰਪਨੀ ਰਜਿਸਟਰਡ ਕਰਾਉਣੀ ਪੈਂਦੀ ਆ। ਆਪਣੇ ਜੇ ਦਸ ਟਰੱਕ ਹੋਣ ਤਾਂ ਵੀ ਐਂ ਚੱਲੀ ਜਾਂਦਾ ਹੁੰਦਾ ਵੀ ਕੋਈ ਕੰਪਨੀ ਰਜਿਸਟਰਡ ਕਰਾਉਣ ਦੀ ਲੋੜ ਨਹੀਂ, ਇਹ ਭਾਈ ਇੱਕ ਜ਼ਿਮੀਂਦਾਰਾ ਧੰਦਾ ਵਾਂਗੂ ਇਹ ਸੱਤ ਟਰੱਕ ਲੈ ਰੱਖਿਆ, ਆਪਣਾ ਚੱਲੀ ਜਾਂਦਾ। ਉਰੇ ਕੰਪਨੀਆਂ ਰਜਿਸਟਰਡ ਕਰਾਉਣੀਆਂ ਪੈਂਦੀਆਂ ਨੇ ਜ਼ਿਆਦਾਤਰ। ਉਹਨੂੰ ਕਹਦਾ ਤੇ ਕੰਪਨੀ ਆਪਣੇ ਕੰਪਨੀ ਰਜਿਸਟਰਡ ਵੀ ਕਰਾ ਲਈ ਤਾਂ ਇੰਨੀ ਬਾਈ ਲੋਕ ਉਹ ਨਹੀਂ ਕਰਦੇ ਹੈਗੇ ਵੀ ਇਹ ਕੰਪਨੀ ਆ। ਤੇ ਹੁਣ ਗੱਲ ਮੁਕਾ ਕੇ ਇਹ ਆ ਵੀ ਕੰਪਨੀ ਰਜਿਸਟਰਡ ਕਰਵਾ ਲਈ, ਰਜਿਸਟਰਡ ਕਰਾਉਣ ਤੋਂ ਬਾਅਦ ਫਿਰ ਉਰੇ ਐਲ ਐਮ ਆਈਆਂ ਕੱਢਣੀਆਂ ਸ਼ੁਰੂ ਕਰ ਦਿੰਦੇ ਪੰਜ ਸੱਤ ਸਾਲਾਂ ਬਾਅਦ।
ਚਾਰ ਤਿੰਨ ਕੁ ਸਾਲ ਟੈਕਸ ਭਰ ਕੇ ਐਲ ਐਮ ਆਈ ਨਿਕਲ ਆਉਂਦੀਆਂ ਨੇ ਟਰੱਕਾਂ ਵਾਲੇ ਵੀਰਾਂ ਦੀਆਂ, ਕੋਈ ਵੀ ਹੋ ਗਈਆਂ ਵੀ ਕੰਪਨੀ ਭਾਈ ਸਾਡੇ ਉਰੇ ਅੱਡਾ ਪਾ ਦਿੰਦੇ ਆ ਛੇ ਕੁ ਮਹੀਨੇ, ਛੇ ਮਹੀਨੇ ਉਰੇ ਅੱਡਾ ਊਂ ਹੀ ਚਲਾਉਂਦੇ ਰਹਿੰਦੇ ਨੇ ਵੀ ਪੋਸਟਰ ਪੋਸਟਰ ਜੇ ਜਾਂ ਮਾੜੇ ਮੋਟੇ ਐਡਾਂ ਪਾਤੀਆਂ ਔਨਲਾਈਨ ਅਤੇ ਦੇ ਕੇ ਪੈਸੇ, ਉਹ ਐਡਾਂ 'ਤੇ ਕਹਿ ਦਿੰਦੇ ਸਾਨੂੰ ਜੀ ਗੌਰਮੈਂਟ ਨੂੰ ਅਸੀਂ ਤਾਂ ਆਹ ਐਡਾਂ ਪਾਈਆਂ ਸੀਗੀਆਂ, ਫਾਈਲ ਜੀ ਅਪਲਾਈ ਕਰਦਾ ਅਤੇ ਸਾਨੂੰ ਬਾਹਰੋਂ ਬੰਦੇ ਚਾਹੀਦੇ ਨੇ, ਉਰੇ ਤਾਂ ਕੋਈ ਕੰਮ ਨਹੀਂ ਕਰ ਰਿਹਾ। ਹੁੰਦੇ ਤਾਂ ਹੈਗੇ ਨੇਗੇ, ਉਹਨਾਂ ਨੇ ਪੈਸੇ ਲੈਣ ਦਾ ਢੰਗ ਹੁੰਦਾ ਉਹਨਾਂ ਕੋਲ। ਅਤੇ ਹੁਣ ਗੱਲ ਮੁਕਾਉਂਦੇ, ਜਦੋਂ ਉਰੇ ਲਾਇਸੈਂਸ ਬਣਾਏ ਨਾ ਟਰੱਕਾਂ ਵਾਲਿਆਂ ਨੇ, ਟਰੱਕ ਵਾਲਿਆਂ ਨੇ ਲਾਇਸੈਂਸ ਬਣਾਏ ਅਤੇ ਜਣਾ ਖਣਾ ਬਾਈ ਟਰੱਕ ਡਰਾਈਵਰ ਹੋ ਗਿਆ। ਹੁਣ ਜਿਹੜਿਆਂ ਕੋਲੇ ਟਰੱਕਾਂ ਵਾਲਿਆਂ ਕੋਲੇ ਐਲ ਐਮ ਈ ਕਢਾ ਰੱਖੀਆਂ ਸੀ ਭਾਈ ਸਾਨੂੰ ਨੌਕਰ ਚਾਹੀਦਾ ਪੱਕੇ ਤੌਰ 'ਤੇ, ਉਹਨਾਂ ਨੇ ਤਾਂ ਵੇਚਣੀ ਸੀ, ਲੈ ਲੈ ਪੈਸੇ ਉਹਨਾਂ ਨੇ ਤਿੰਨ ਸਾਲ ਦਾ ਵਰਕ ਪਰਮਿਟ ਆਇਆ, ਪੈਸੇ ਲੈਤੇ ਜੀ। ਉਹਨਾਂ ਨੂੰ ਕੇਰਾਂ ਕਿਹਾ ਜੀ ਕੰਮ ਦੇਵਾਂਗੇ, ਕੰਮ ਕੀ ਦੇਣਾ ਸੀ, ਕੰਮ ਬਈ ਮਿਲਿਆ ਨਹੀਂ ਕਿਤੇ, ਇੱਕ ਅੱਧੀ ਸ਼ਿਫਟ ਜੀ ਲਵਾ ਦਿੰਦੇ ਉਹਨਾਂ ਦੀ, ਮੰਨ ਲਓ ਮਹੀਨੇ ਮਹੀਨੇ 'ਚ ਖਾਣ ਪੀਣ ਜੋਗਰਾ ਪੰਜ ਸੱਤ ਵਾਰੀਆਂ ਜਿਹੀਆਂ ਲਵਾਤੀਆਂ, ਖਾਣ ਪੀਣ ਜੋਗਰਾ ਖਰਚਾ ਹੋ ਗਿਆ। ਅਤੇ ਹੁਣ ਟਰੱਕ ਡਰਾਈਵਰ ਇੰਨੇ ਨੇ, ਟਰੱਕ ਡਰਾਈਵਰਾਂ ਦੀ ਉਰੇ ਪੁੱਗਤ ਨਹੀਂ ਹੈਗੀ। ਜਦੋਂ ਕਹਿੰਦੇ ਟਰੱਕ ਦਸ ਹੋਣ, ਚਲਾਉਣ ਵਾਲੇ ਸੌ ਹੋਣ, ਫਿਰ ਬਈ ਕੰਮ ਕਿਹਨੂੰ ਮਿਲੂਗਾ? ਹਾਂ, ਜੇ ਟਰੱਕ ਟਰੱਕ ਸੌ ਹੋਣ, ਚਲਾਉਣ ਵਾਲੇ ਦਸ ਹੋਣ, ਉਹ ਤਾਂ ਖਿੱਚ ਖਿੱਚ ਲੈ ਕੇ ਜਾਣਗੇ। ਉਹ ਕਹੂਗਾ ਮੈਂ ਤੈਨੂੰ ਇੱਦੂ ਵੱਧ ਦੇਊਂ, ਮੈਂ ਤੈਨੂੰ ਇੱਦੂ ਵੱਧ ਦੇਊਂਗਾ। ਹੁਣ ਟਰੱਕ ਨੇ ਸੌ ਅਤੇ ਚਲਾਉਣ ਵਾਲੇ, ਸੋਰੀ, ਟਰੱਕ ਨੇ ਦਸ, ਚਲਾਉਣ ਵਾਲੇ ਨੇ ਸੌ। ਉਹ ਟਰੱਕ ਵਾਲੇ ਤਾਂ ਕਹਿਣਗੇ ਅਸੀਂ ਤਾਂ ਇੰਨੇ ਦੇਵਾਂਗੇ, ਆਉਣਾ ਆ ਜਾਓ, ਨਹੀਂ ਨਾ ਸਹੀ। ਹੁਣ ਬਈ ਨੱ ਜਦੋਂ ਸੌ ਬੰਦਾ ਖੜ੍ਹਿਆ, ਉਹ ਕਹੂਗਾ ਉਹ ਕਹੂਗਾ ਮੈਂ ਇੱਦੂ ਘੱਟ ਜਾਂਦਾ, ਉਹ ਦੂਜਾ ਕਹੂਗਾ ਮੈਂ ਅੱਠ 'ਤੇ ਜਾਣ ਨੂੰ ਤਿਆਰ ਹਾਂ। ਅਤੇ ਇੰਨਾ ਬੁਰਾ ਹਾਲ ਆ ਬਈ ਉਰੇ ਸਸਤੇ ਤੋਂ ਸਸਤਾ ਜਾਣ ਨੂੰ ਤਿਆਰ ਆ ਟਰੱਕ ਵਾਲਾ। ਅਤੇ ਹੁਣ ਬਣਦਾ ਕੁਛ ਨਹੀਂ। ਟਰੱਕ ਵਾਲੇ ਕਹਿੰਦੇ ਜੇ ਸਾਡਾ ਤਿੰਨ ਹਜ਼ਾਰ ਵੀ ਬਣ ਜੇ ਨਾ, ਬਹੁਤ ਵਧੀਆ ਗੱਲ ਆ ਤਿੰਨ ਹਜ਼ਾਰ ਡਾਲਰਾਂ 'ਚ। ਜੇ ਕਹਿੰਦੇ ਸਾਨੂੰ ਇੰਨਾ ਬਣ ਜੇ ਤਾਂ ਖੁਸ਼ ਮੰਨਦੇ ਵੀ ਖੁਸ਼ੀ ਆ। ਹੁਣ ਬੰਦੇ ਜਿਹੜੇ ਪੁਰਾਣੇ ਸੀ ਟਰੱਕ ਵਾਲੇ ਛੱਡ ਛੱਡ ਹੋਰ ਕੰਮਾਂ ਕਣੀ ਭੱਜਦੇ ਨੇ ਬਈ, ਹੋਰ ਕੰਮਾਂ ਕਣੀ ਉਹਨਾਂ ਦਾ ਚੱਲ ਨਹੀਂ ਰਿਹਾ। ਹੋਰ ਕੰਮਾਂ 'ਚ ਇਹ ਆ ਵੀ ਹੋਰ ਕੰਮ 'ਚ ਤਾਂ ਬਣਦਾ ਹੀ ਕੁਛ ਨਹੀਂ। ਕਿੱਥੇ ਉਹਨਾਂ ਨੇ ਛਾਪਣੇ ਸੀ ਦਸ ਬਾਰਾਂ ਹਜ਼ਾਰ ਡਾਲਰ, ਹੋਰ ਕੰਮ 'ਚ ਉਹਨਾਂ ਨੂੰ ਚਾਰ ਹਜ਼ਾਰ ਬਣ ਜੂ। ਜੇ ਚਲੋ ਬਾਹਰ ਹੋਰ ਗੱਡੀ ਗੁੱਡੀ ਲੈ ਕੇ ਕੋਈ ਹੋਰ ਕੰਮ ਕਰਨਗੇ, ਉਬਰ ਡਰਾਈਵਰ ਲਾ ਲਓ, ਚਾਰ ਹਜ਼ਾਰ ਬਣ ਜੂ, ਪੰਤਾਲੀ ਸੌ, ਪੰਜ ਹਜ਼ਾਰ ਬਣ ਜੂ। ਉਹ 'ਚ ਫਿਰਨਾ ਵੀ ਵੱਧ ਪਊ ਲੋਕਾਂ ਨਾਲ, ਫਿਰ ਬੋਲਣਾ ਚੱਲਣਾ ਮਿੱਠਾ ਪਊਗਾ। ਟਰੱਕ ਵਾਲੇ ਉਹ ਬਈ ਤੈਨੂੰ ਪਤਾ ਟਰੱਕ ਵਾਲੇ ਉੱਚੀ ਬੋਲਦੇ ਨੇ, ਉਹ ਚੀਜ਼ਾਂ ਚੱਲਦੀਆਂ ਨਹੀਂ ਹੈਗੀਆਂ। ਅਤੇ ਅਤੇ ਹੁਣ ਇੱਕ ਇਹ ਦੱਸਦਾ ਨਾ ਬਾਈ ਟਰੱਕ ਵਾਲਾ ਸੀਗਾ, ਪੁਰਾਣਾ ਡਰਾਈਵਰ ਸੀਗਾ, ਹੁਣ ਟਰੱਕ 'ਤੇ ਕਹਿੰਦਾ ਯਾਰ ਠੀਕ ਠਾਕ ਜਿਹਾ, ਅਤੇ ਉਹਨੇ ਉਬਰ ਆਪਣੀ ਸਵਾਰੀਆਂ ਵਾਲੀ ਹੁੰਦੀ ਆ ਉਹ ਕਰ ਲਈ। ਅਤੇ ਹੁਣ ਟਰੱਕ ਵਾਲਿਆਂ ਦਾ ਬੋਲਣਾ ਬਈ ਉੱਚਾ ਹੁੰਦਾ, ਤੈਨੂੰ ਪਤਾ ਮਾਲ ਪੱਤਾ ਚੱਕਿਆ ਹੁੰਦਾ। ਉਹ ਗੋਰੀ ਬਹਿ ਕੇ ਗਈ, ਉਹ ਉੱਚਾ ਬੋਲਦਾ, ਗੋਰੀ ਨੇ ਜਾਣ ਸਾਰ ਹੀ ਫੋਨ ਕਰਤਾ, ਕਹਿੰਦੀ ਇਹਨੇ ਡਰਿੰਕ ਕਰੀ ਹੋਈ ਸੀ। ਉਹਨਾਂ ਨੇ I D ਬੰਦ ਕਰਤੀ। ਮੁੜ ਕੇ ਉਹਨਾਂ ਨਾਲ ਲੜਿਆ, ਕਹਿੰਦਾ ਕਿਹੜਾ ਕਹਿੰਦਾ ਡਰਿੰਕ, ਮੈਂ ਤੁਹਾਡੇ 'ਤੇ ਕੇਸ ਪਾਊ। ਚਲੋ I D ਖੋਲ੍ਹਤੀ ਉਹਦੀ। ਵੀ ਰੌਲਾ ਇਹ ਆ ਵੀ ਵੀ ਹੁਣ ਬਈ ਔਖਾ ਹੋ ਰਿਹਾ ਉਹਨਾਂ ਨੂੰ। ਸੌ ਕਮਾਉਣ ਵਾਲਾ ਤਾਂ ਦੋ ਸੌ 'ਤੇ ਲੱਗ ਜੂਗਾ ਹੱਸ ਕੇ, ਜਿਹੜਾ ਪਹਿਲੀ ਪੰਜ ਸੌ ਕਮਾਉਂਦਾ ਸੀ ਸੌ 'ਤੇ ਕਿਵੇਂ ਲੱਗੂ ਬਈ ਉਹ?
ਤੇ ਰਹੀ ਹੁਣ ਬਈ ਪੀ ਆਰ ਦੀ ਗੱਲ, ਜਦੋਂ ਤੋਂ ਬਈ ਆ ਹੁਣ ਟਰੱਕਾਂ ਵਾਲੇ ਦਿਖ ਗਏ ਗੌਰਮੈਂਟ ਨੂੰ ਕਿ ਇਹ ਤਾਂ ਵੱਧ ਹੀ ਵਧੀ ਜਾਂਦੇ ਨੇ, ਤਾਂ ਗੌਰਮੈਂਟ ਨੇ ਬਈ ਇਹ ਜਿਹੜੇ ਟਰੱਕਾਂ ਵਾਲੇ ਸੀ ਇਹਨਾਂ ਦੀ ਪੀ ਆਰ ਬੰਦ ਕਰਤੀ। ਉਹ ਕਹਿੰਦੇ ਇਹਨਾਂ ਦੀ ਪਰਮਾ ਪੀ ਆਰ ਹੀ ਬੰਦ ਆ, ਬਸ ਆਹ ਚੀਜ਼ ਜਿਹੜਾ ਟਰੱਕ ਚਲਾਉਂਦਾ ਉਹ ਪੀ ਆਰ ਨਹੀਂ ਹੋ ਸਕਦਾ। ਕਹਿੰਦੇ ਤਾਂ ਕੋਈ ਕੰਮ ਹੀ ਨਹੀਂ ਹੈਗਾ, ਇਹ ਤਾਂ ਜਣਾ ਖਣਾ ਡਰਾਈਵਰ ਬਣਿਆ ਫਿਰਦਾ। ਪਹਿਲਾਂ ਉਹਨਾਂ ਨੂੰ ਐਂ ਲੱਗਦਾ ਸੀ ਬਹੁਤ ਤਕੜੀ ਡਰਾਈਵਰੀ ਆ ਇਹਦੀ, ਔਖੀ ਡਰਾਈਵਰੀ ਆ, ਉਹ ਪੀ ਆਰ ਕਰਦੇ ਸੀ ਇਹਨੂੰ, ਇੱਕ ਚੰਗਾ ਸਕਿੱਲ ਮੰਨਦੇ ਸੀ। ਬਹੁਤ ਸਾਰੀਆਂ ਬਾਈ ਪੀ ਆਰ ਰੋਕਤੀਆਂ। ਹੁਣ ਟਰੱਕਾਂ ਵਾਲਿਆਂ ਦਾ ਤਾਂ ਇੰਨਾ ਬੁਰਾ ਹਾਲ ਆ, ਜਦੋਂ ਬਾਈ ਟਰੱਕਾਂ ਵਾਲਿਆਂ ਦਾ ਬੁਰਾ ਹਾਲ ਆ ਤੇ ਬਾਕੀ ਤੁਸੀਂ ਆਪ ਸੋਚ ਲਓ ਬਾਕੀਆਂ ਦਾ ਕੀ ਹਾਲ ਹੋਣਾ ਉਰੇ। ਬਾਕੀ ਤਾਂ ਬਸ ਘੜੀਸ ਕੇ ਹੀ ਤੁਰਦੇ ਨੇ, ਜਿਵੇਂ ਕਹਿੰਦੇ ਨੇ ਹੱਥ ਸਾਰੇ ਥੱਲੇ ਲਾ ਰੱਖੇ ਨੇ ਘੁੱਗੀ ਵਾਂਗੂ। ਹੁਣ ਤਾਂ ਪੂਛ ਹੀ ਘੁਮਾਉਣੀ ਪੈਂਦੀ ਹੈ ਤੁਰਨ ਵਾਸਤੇ, ਘੜੀਸਣ ਵਾਸਤੇ, ਕਹਿੰਦਾ ਪੂਛ ਦੇ ਸਹਾਰੇ ਦੀ ਖਿੱਚ ਖਿੱਚ ਤੁਰਦੇ ਆ ਪੂਛ ਨਾਲ। ਤੇ ਇਹ ਨੇ ਮਾੜੇ ਹਾਲਾਤ ਬਈ। ਤੇ ਪੀ ਆਰ ਵਾਲਾ ਬਈ, ਪੀ ਆਰ ਵਾਲਾ ਤਾਂ ਬਹੁਤ ਔਖਾ ਹੋ ਰਿਹਾ ਕੈਨੇਡਾ 'ਚ। ਤੇ ਉੱਤੋਂ ਬਈ ਕਈ ਜਗ੍ਹਾ 'ਤੇ ਤਾਂ ਮੌਸਮ ਬਰਫ਼ ਬਹੁਤ ਪੈਂਦੀ ਹੈ, ਛੇ ਛੇ ਮਹੀਨੇ ਕੰਮ ਹੀ ਨਹੀਂ ਮਿਲਦਾ। ਛੇ ਮਹੀਨੇ ਜਵਾਕ ਕਿੱਥੋਂ ਖਾਊਗਾ? ਖਰਚਾ ਜਵਾਕ ਤੱਕ ਮਿਨੀਮਮ ਵੀ ਨਾ, ਜੇ ਤੁਸੀਂ ਘੱਟ ਤੋਂ ਘੱਟ ਵੀ ਤੁਹਾਡਾ ਜਵਾਕ ਕੁਛ ਖਾਂਦਾ ਪੀਂਦਾ ਨਹੀਂ, ਖਰਚਾ ਜਮਾਂ ਐਂ ਕੰਟਰੋਲ ਕਰਕੇ ਰੱਖਦਾ। ਜੇ ਬਾਈ ਤੁਸੀਂ ਤੜਕੇ ਆਥਣੇ ਗੁਰਦੁਆਰੇ ਵੀ ਰੋਟੀ ਖਾਣ ਜਾਓ ਤਾਂ ਵੀ ਤੁਹਾਡਾ ਸੱਤ ਤੋਂ ਅੱਠ ਸੌ ਡਾਲਰ ਖਰਚਾ ਹੋਊਗਾ ਮਹੀਨੇ ਦਾ। ਪੰਜਾਹ ਹਜ਼ਾਰ ਤਾਂ ਵੱਟ 'ਤੇ ਆ। ਜੇ ਤੁਸੀਂ ਰੋਟੀ ਟਿਫਨ ਜਾਂ ਰੋਟੀ ਘਰੇ ਪਕਾਉਂਦੇ ਹੋ ਤਾਂ ਤੁਹਾਡਾ ਸੱਤਰ ਹਜ਼ਾਰ ਵੱਟ 'ਤੇ ਖਰਚਾ ਗਾ। ਸੱਤਰ ਹਜ਼ਾਰ ਤੁਹਾਡਾ ਲੱਗ ਹੀ ਜਾਣਾ ਚਾਹ ਪਾਣੀ ਦੁੱਧ ਪਾਣੀ 'ਤੇ। ਚਾਹੇ ਤੁਸੀਂ ਦਾਰੂ ਦੂਰੂ ਨਹੀਂ ਪੀਂਦੇ, ਜਿਹੜੇ ਬੰਦੇ ਦਾਰੂਆਂ ਦੂਰੂਆਂ ਪੀਂਦੇ ਨੇ, ਹੋਰ ਖਾਂਦੇ ਨੇ ਬਈ ਉਹ ਵੱਧ ਖਰਚਾ ਗਾ। ਕੁੱਲ ਮਿਲਾ ਕੇ ਇਹ ਆ ਵੀ ਖਰਚਾ ਰਿੰਗ ਕੇ ਨਿਕਲ ਰਿਹਾ ਉਰੇ। ਖਰਚੇ ਬਹੁਤ, ਮਹਿੰਗਾਈ ਦਿਨੋਂ ਦਿਨ ਮਹਿੰਗਾਈ ਆ। ਹੁਣ ਜਿਹੜਾ ਪੱਚੀ ਪਰਸੈਂਟ ਟੈਕਸ ਲਾਤਾ ਬਾਈ, ਇਹਦੇ ਕਰਕੇ ਹੋਰ ਜੰਪ ਮਾਰ ਗਿਆ, ਚੀਜ਼ਾਂ ਮਹਿੰਗੀਆਂ ਹੋ ਗਈਆਂ। ਹੁਣ ਘਰਾਂ ਦੇ ਕੰਮ ਸਲੋਅ ਹੋ ਜਾਣਗੇ, ਜਾਣੀ ਕਿ ਵੈਸੇ ਰੁਕੀ ਪਏ ਨੇ, ਮਤਲਬ ਥੋੜ੍ਹੇ ਚਿਰ 'ਚ ਸਲੋਅ ਹੋ ਜਾਣਗੇ ਘਰਾਂ ਘੁਰ ਜਿਹੜੇ ਬਣਦੇ ਨੇ, ਕਿਉਂ ਮਹਿੰਗੀ ਹੋ ਗਈ ਚੀਜ਼ਾਂ। ਇਹਦੇ ਨਾਲ ਬਹੁਤ ਅਸਰ ਪੈਣਾ ਚੀਜ਼ਾਂ 'ਤੇ। ਤੇ ਬਾਕੀ ਅੱਗੇ ਬਈ ਕਾਹਦੇ 'ਤੇ ਬਣਾਉਣੀ ਆ ਵੀਡੀਓ ਦੱਸ ਦਿਆ ਕਰੋ ਬਾਈ ਨੂੰ ਤੁਹਾਡੇ ਕਮੈਂਟ ਕਰਕੇ ਜ਼ਰੂਰ, ਤੁਹਾਨੂੰ ਚੰਗੀ ਲੱਗੀ ਜਾਂ ਕਿੱਦਾਂ ਲੱਗੀ ਇਹਦੇ ਵੀ ਕਮੈਂਟ ਕਰ ਦਿਆ ਕਰੋ ਤੁਹਾਡੇ ਭਾਈ 'ਤੇ। ਤੇ ਬਾਕੀ ਬਾਈ ਜ਼ਰੂਰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਚੈਨਲ ਨੂੰ ਸਬਸਕ੍ਰਾਈਬ ਕਰਾਓ ਤੁਹਾਡੇ ਵੀਰ ਨੂੰ। ਠੀਕ ਆ ਬਾਈ ਜੀ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਧੰਨਵਾਦ ਜੀ।